ਕੀ ਨਾਮ ਹੈ ਸਰ?
ਹਰਜੀਤ ਸਿੰਘ ਜੀ।
ਹਰਜੀਤ ਜੀ, ਮਸਲਾ ਕੀ ਹੈ?
ਮਸਲਾ ਇਹ ਹੈ ਜੀ, ਦੇਖੋ, ਇਹ ਦਲਵੀਰ ਸਿੰਘ ਨੇ ਜ਼ਮੀਨ ਖਰੀਦੀ ਹੋਈ ਹੈ, ਸਾਰਾ ਕੁਝ ਇਹਦੇ ਨਾਲ ਰਜਿਸਟਰੀ ਦੇ ਨਾਂ, ਇੰਤਕਾਲ ਦੇ ਨਾਂ ਚੜਿਆ ਹੋਇਆ, ਤਕਸੀਮ ਵੰਡ ਹੋਈ ਹੈ, ਪੰਜਾਹ ਬਾਈ ਇੱਕ ਸੌ ਅੱਸੀ ਦੀ ਮਿਣਤੀ ਹੋਈ ਹੈ, ਉਹਦੇ ਨਾਲ ਪੂਰਾ ਵਿੱਘਾ ਬਣਦਾ। ਇਹਦੇ ਨਾਲ ਕਿਸਾਨ ਯੂਨੀਅਨ ਨਜਾਇਜ਼ ਧੱਕਾ ਕਰ ਰਹੀ ਹੈ। ਦੇਖੋ, ਜਥੇਬੰਦੀਆਂ ਸਾਰੀਆਂ ਵਧੀਆ ਨੇ, ਕੁਝ ਬੰਦੇ ਮਾੜੇ ਅਨਸਰ ਹੁੰਦੇ ਨੇ, ਮਾੜੇ ਅਨਸਰ ਨਜਾਇਜ਼ ਧੱਕਾ ਕਰਵਾ ਰਹੇ ਨੇ। ਸਾਨੂੰ ਇਹ ਵੀ ਪਤਾ ਲੱਗਿਆ ਸਾਡੇ ਪਿੰਡ ਦੇ ਵਿੱਚੋਂ, ਦੇਖੋ, ਪਹਿਲਾਂ ਅਸੀਂ ਵੀ ਮਦਦ ਕਰੀ ਹੈ। ਸਭ ਤੋਂ ਪਹਿਲਾਂ ਸਾਡੀ ਪਾਰਟੀ ਮੈਂ ਭਾਰਤੀ ਕਿਸਾਨ ਰਾਜੇਵਾਲ ਦਾ ਯੂਥ ਵਿੰਗ ਦਾ ਮੀਤ ਪ੍ਰਧਾਨ ਆ ਪੰਜਾਬ ਦਾ। ਅਸੀਂ ਨੇ ਮਦਦ ਕਰੀ ਲੋਕਾਂ ਦੇ ਜਿਹੜੇ ਬੰਦੇ ਉੱਥੇ ਦਿੱਲੀ ਮੈਂ ਸਭ ਤੋਂ ਵੱਧ ਟਾਈਮ ਰਿਹਾ, ਜਿਹੜੇ ਅਸੀਂ ਤੁਹਾਨੂੰ ਵੀ ਮਿਲਦਾ ਰਿਹਾ, ਆਪਾਂ ਮਿਲਿਆ ਕਿੰਨੇ ਵਾਰ, ਗੱਲ ਹੋਈ ਹੈ। ਤੇ ਇਹ ਹੁਣ ਨਜਾਇਜ਼ ਕੰਮ ਕਰਨ ਲੱਗੇ ਹੋਏ ਨੇ ਜੀ, ਲੋਕਾਂ ਦਾ ਪੈਸਾ ਵੀ ਲੋਕਾਂ ਨੂੰ ਮਾਂਗਰ ਲਾਉਣ ਦੇ ਮਾਰੇ। ਕਿਸੇ ਦਾ ਬੰਦਾ ਕਿਹੜੇ ਸਾਲਾਂ ਦਾ ਮਰਿਆ, ਅੰਦੋਲਨ ਨੂੰ ਤਾਂ ਤਿੰਨ ਸਾਲ ਹੋਣੇ, ਚਾਰ ਸਾਲ ਪੁਰਾਣੇ ਬੰਦਿਆਂ ਦੇ ਨਾਂ ਪਾ ਪਾ ਕੇ ਉਹਨਾਂ ਦੀਆਂ ਐਪਲੀਕੇਸ਼ਨਾਂ ਪਾਈ ਜਾਂਦੇ ਨੇ, ਉਹਨਾਂ ਨੂੰ ਪੈਸਾ ਦਵਾਵਾਂਗੇ ਜੀ, ਤੁਹਾਨੂੰ ਪੰਜ ਲੱਖ, ਤੁਹਾਨੂੰ ਨੌਕਰੀ ਦਵਾਵਾਂਗੇ, ਉਹ ਬੰਦਿਆਂ ਨੂੰ ਮਾਂਗਰ ਲਾ ਰਹੇ ਨੇ। ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਜਿਹੜੇ ਸਾਡੇ ਪੜ੍ਹੇ ਲਿਖੇ ਧੀ ਜਵਾਨ ਮੁੰਡੇ ਕੁੜੀਆਂ ਨੇ, ਫਿਰ ਉਹਨਾਂ ਨੂੰ ਤਾਂ ਨੌਕਰੀਆਂ ਕਿੱਥੋਂ ਮਿਲਣਗੀਆਂ ਜੇ ਆਪਾਂ ਦੋ ਨੰਬਰ ਦੀਆਂ ਨੌਕਰੀਆਂ ਹੀ ਲੈ ਕੇ ਪੈਸਾ? ਜਿਹੜੇ ਬੰਦੇ ਨੂੰ ਅੱਜ ਪੰਜ ਲੱਖ ਮਿਲ ਗਿਆ ਜੀ, ਉਹ ਤਾਂ ਉਹਨਾਂ ਨੂੰ ਚੰਗਾ ਕਹੂਗਾ, ਉਹ ਦੂਜੀਆਂ ਜਥੇਬੰਦੀਆਂ ਨੂੰ ਕਿਉਂ ਚੰਗਾ ਕਹੂਗਾ? ਇਹ ਬਿਲਕੁਲ ਨਜਾਇਜ਼ ਹੋ ਰਿਹਾ। ਮੈਂ ਕਹਿੰਦਾ ਵੀ ਮੇਰੇ ਪਿੰਡ ਦੇ ਵਿੱਚ, ਆਲੇ ਦੁਆਲੇ ਦੇ ਸਾਰੇ ਪਿੰਡਾਂ ਵਿੱਚ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜਿਹੜਾ ਸੱਤ ਸੌ ਸ਼ਹੀਦ ਕਹੀ ਜਾਂਦੇ ਨੇ, ਸਾਨੂੰ ਪਤਾ ਸੀ, ਕਹਿਣਾ ਨਹੀਂ ਕਹਿਣਾ ਨਹੀਂ ਚਾਹੁੰਦੇ ਕਿਸਾਨ ਵੀ ਕਿਵੇਂ ਕਿਵੇਂ ਉੱਥੇ ਡੈਥਾਂ ਹੋਈਆਂ ਨੇ, ਅਸੀਂ ਉੱਥੇ ਖੁਦ ਰਹੇ ਹਾਂ। ਮੈਂ ਕਈ ਦੇ ਪੋਸਟਮਾਰਟਮ ਵੀ ਕਰਵਾਏ ਨੇ ਦਿੱਲੀ, ਮੈਂ ਨਾਲ ਰਿਹਾ। ਪਰ ਇਹ ਨਜਾਇਜ਼ ਹੈ। ਅਸੀਂ ਨਜਾਇਜ਼ ਨਹੀਂ ਕਿ ਵੀ ਗੌਰਮੈਂਟ ਤੋਂ ਜਿਹੜਾ ਹੱਕ ਮੰਗਣਾ ਉਹ ਆਪਦੇ ਤਰੀਕੇ ਨਾਲ ਹੱਕ ਮੰਗਣ, ਜਿਹੜਾ ਆਪਣਾ ਹੱਕ ਬਣਦਾ, ਨਾ ਕਿ ਨਜਾਇਜ਼ ਲੋਕਾਂ ਨੂੰ ਮੈਂ ਤੁਹਾਨੂੰ ਕਹਦੇ ਤੁਹਾਡਾ ਬੇਟੇ ਨੂੰ ਆਇਆ ਹੋਇਆ, ਕੋਈ ਨਾ ਜੀ ਤੁਹਾਨੂੰ ਪੈਸੇ ਦਵਾ ਦਾਂਗੇ ਸਿੱਧੂ ਸਾਹਿਬ। ਇਹ ਇਹ ਗੱਲਾਂ ਮਾੜੀਆਂ ਨੇ। ਇਹ ਮੁੰਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਦਲਵੀਰ ਸਿੰਘ ਨਾਲ। ਅਸੀਂ ਚਾਹੁੰਦੇ ਹਾਂ, ਦੇਖੋ, ਇੱਕ ਪਾਸੇ ਤਾਂ ਉਹ ਦਲਵੀਰ ਸਿੰਘ ਦੀ ਜ਼ਮੀਨ ਹੈ, ਦਲਵੀਰ ਸਿੰਘ ਦੀ ਜ਼ਮੀਨ ਤੇ ਆ ਕੇ ਕਿਸਾਨ ਯੂਨੀਅਨ ਬੈਠੀ ਹੈ। ਸਾਨੂੰ ਜਿਹੜੇ ਅਸੀਂ ਇਹਦੇ ਭੈਣ ਭਰਾ ਨਾਲ ਖੜੇ ਹਾਂ, ਸਾਡਾ ਮਿੱਤਰ ਪਿਆਰਾ ਨਾਲ ਖੜੇ ਹਾਂ, ਸਾਨੂੰ ਇਹ ਗੁੰਡੇ ਦੱਸ ਰਹੇ ਨੇ।
ਮਨਜੀਤ ਸਿੰਘ ਬੋਲ ਰਿਹਾ ਵੀ ਇਹ ਗੁੰਡੇ ਨੇ। ਅਸੀਂ ਕਿਹਾ ਜੀ ਗੁੰਡਾਗਰਦੀ ਕਰ ਰਹੇ, ਸਾਡੀ ਜ਼ਮੀਨਾਂ ਸਾਡੇ ਨਾਂ ਹੈ, ਉਹਦੇ ਕਾਗਜ਼ ਪੱਤਰ ਪੜ੍ਹਨ, ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਨ। ਮੈਂ ਫੇਰ ਦਾ ਸਾਡੇ ਨਾਲ ਬੈਠਣ, ਟੇਬਲ ਟਾਕ ਕਰਨ, ਟੇਬਲ ਟਾਕ ਤੇ ਗੱਲ ਕਰਨ ਵੀ ਇਹ ਜ਼ਮੀਨ ਕਿਹਦੀ ਹੈ, ਕਿਹਨੇ ਖਰੀਦੀ ਹੋਈ ਹੈ। ਜੇ ਉਹਨਾਂ ਦਾ ਕਿਸੇ ਪਹਿਲੇ ਬੰਦੇ ਨਾਲ ਰੌਲਾ ਹੈ, ਉਹਦੇ ਕੋਲ ਜਾ ਕੇ ਬੈਠਣ, ਜਦੋਂ ਤੱਕ ਪੈਸੇ ਦਾ ਰੌਲਾ ਹੈ, ਉਦੋਂ ਪੈਸੇ ਲੈ ਲੈਣ ਆਪਦੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਦਲਵੀਰ ਸਿੰਘ ਨੇ ਤਾਂ ਪੈਸੇ ਦਿੱਤੇ ਨੇ ਬਾਕਾਇਦਾ, ਤਹਿਸੀਲਦਾਰ ਸਾਹਿਬ ਨੇ ਰਜਿਸਟਰੀ ਕਰੀ ਹੋਈ ਹੈ, ਇੰਤਕਾਲ ਸਾਰਾ ਇਹਦੇ ਨਾਂ ਹੈ, ਵੀ ਇਹਨੂੰ ਇਹਦਾ ਹੱਕ ਮਿਲਣਾ ਚਾਹੀਦਾ।
ਦਲਵੀਰ ਸਿੰਘ ਜੀ।
ਦਲਵੀਰ ਜੀ, ਕਿਹੜੇ ਪਿੰਡ ਦੇ ਰਹਿਣੇ ਹੋ ਤੇ ਕੀ ਮਾਮਲਾ?
ਮੇਰਾ- ਮੇਰਾ ਪਿੰਡ ਗੰਗਾ ਸਿੰਘ ਵਾਲਾ ਜੀ। ਮੈਂ ਦੇਹ ਕਲਾਂ ਰਕਬੇ ਦੇ ਵਿੱਚੋਂ ਇੱਕ ਵਿੱਘਾ ਪ੍ਰਵੀਨ ਕੁਮਾਰ ਜੀ ਫਤਿਹਪੁਰ ਭਾਕਰ ਜੀ ਦਾ ਸੀ ਤੇ ਉਹਨਾਂ ਤੋਂ ਇੱਕ ਵਿੱਘਾ ਮੈਂ ਦੋ ਹਜ਼ਾਰ ਇੱਕੀ ਚ ਲਿੱਤਾ ਤੀ ਜੀ। ਰਜਿਸਟਰੀ ਮੇਰੇ ਨਾਮ ਹੈ ਜੀ, ਇੰਤਕਾਲ ਮੇਰੇ ਨਾਮ ਹੈ, ਤਕਸੀਮ ਹੋ ਚੁੱਕੀ। ਇਹ ਜਿਹੜੇ ਆਪਣਾ ਕਿਸਾਨ ਯੂਨੀਅਨ ਦੇ ਵਿੱਚੋਂ ਬੰਦੇ ਡਿਫਾਲਟਰ ਨੇ ਜੀ, ਮੈਂ ਸਾਰੇ ਕਿਸਾਨ ਯੂਨੀਅਨ ਨੂੰ, ਕੋਈ ਜਥੇਬੰਦੀਆਂ ਨੂੰ ਮਾੜਾ ਨਹੀਂ ਕਹਿੰਦਾ, ਠੀਕ ਹੈ ਜੀ, ਬੰਦੇ ਵਧੀਆ। ਉਹਦਾ ਜਿਹੜੇ ਡਿਫਾਲਟਰ ਬੰਦੇ ਨੇ, ਉਹ ਬੰਦੇ ਧੱਕਾ ਕਰ ਰਹੇ ਨੇ ਮੇਰੇ ਨਾਲ। ਪਹਿਲਾਂ ਪ੍ਰਵੀਨ ਕੁਮਾਰ ਜੀ ਨਾਲ ਵੀ ਹੋਇਆ, ਮੇਰੇ ਨਾਲ ਵੀ ਧੱਕਾ ਕਰਦੇ ਆਏ ਨੇ ਦੋ ਹਜ਼ਾਰ ਇੱਕੀ ਤੋਂ ਬਾਅਦ ਹਾਲ ਤੱਕ। ਰਜਿਸਟਰੀ ਮੇਰੇ ਨਾਮ ਹੈ, ਕਬਜ਼ਾ ਨਹੀਂ ਲੈਣ ਦਿੰਦੇ ਜੀ, ਜਦ ਕਿ ਉਹ ਮੈਨੂੰ ਕਦੇ ਘਰੇ ਆ ਜਾਂਦੇ ਨੇ, ਮੇਰੀ ਦੁਕਾਨ ਤੇ ਆ ਜਾਂਦੇ ਨੇ, ਮੈਥੋਂ ਪੈਸੇ ਮੰਗਦੇ ਨੇ, ਦੋ ਲੱਖ ਦੇ ਦੇ। ਪਹਿਲਾਂ ਦੋ ਲੱਖ ਤੇ ਮੰਗ ਰਹੇ ਸੀ। ਆਪਣਾ ਕਰਮਜੀਤ ਹੈ ਜੀ ਇੱਕ ਮੰਗਵਾਲ ਦਾ, ਭੋਲਾ ਕਹਿੰਦੇ ਨੇ ਉਹਨੂੰ, ਉਹ ਆਇਆ ਜੀ, ਮੈਨੂੰ ਕਹਿੰਦਾ ਦੋ ਲੱਖ ਰੁਪਇਆ ਦੇ ਦੇ, ਅਸੀਂ ਪਿੱਛੇ ਹਟ ਜਾਂਦੇ ਹਾਂ, ਵੀ ਤੂੰ ਕਬਜ਼ਾ ਲੈ ਲੈ। ਠੀਕ ਹੈ। ਮੈਂ ਨਾਲੇ ਤਾਂ ਜੀ ਪਹਿਲਾਂ ਪ੍ਰਵੀਨ ਕੁਮਾਰ ਜੀ ਨੂੰ ਪੈਸੇ ਦੇ ਹੀ ਬੈਠਾ। ਰਜਿਸਟਰੀ ਮੇਰੇ ਨਾਮ ਹੈ, ਰਜਿਸਟਰੀ ਕੋਈ ਐ ਨਹੀਂ ਹੈਗਾ ਜੀ ਕੋਈ ਸਰਪੰਚ ਦੇ ਜਾਂ ਮੈਂਬਰ ਦੇ ਸਾਈਨਾਂ ਨਾਲ ਹੋ ਗਈ, ਉਹ ਤਹਿਸੀਲਦਾਰ ਸਾਹਿਬ ਨੇ ਕਰੀ ਹੈ ਜੀ। ਇਹ ਮੈਨੂੰ ਕਬਜ਼ਾ ਨਹੀਂ ਦੇ ਰਹੇ ਸੀ। ਕਬਜ਼ੇ ਵੱਲੋਂ ਵੀ ਕੋਰਟ ਵੱਲੋਂ ਕਬਜ਼ਾ ਵਾਰੰਟ ਕੱਲ ਜਾਰੀ ਹੋਇਆ ਸੀ ਸਤਾਈ ਤਰੀਕ ਨੂੰ ਜੀ। ਕੱਲ ਵੀ ਆ ਕੇ ਉਹ ਬਹਿ ਗਏ। ਕੱਲ ਵੀ ਸ਼ਾਮ ਨੂੰ ਮੈਨੂੰ ਕਹਿ ਰਹੇ ਨੇ ਵੀ ਤੂੰ ਪੈਸੇ ਦੇ ਦੇ, ਦੋ ਲੱਖ ਰੁਪਇਆ ਦੇ ਦੇ, ਨਿਬੇੜ ਦਿੰਦੇ ਆਗੇ ਤੇਰਾ। ਹੁਣ ਤੁਸੀਂ ਮੈਨੂੰ ਐ ਦੱਸੋ ਜੀ, ਮੈਂ ਪਹਿਲਾਂ ਪੈਸੇ ਦੇ ਚੁੱਕੇ, ਹੁਣ ਮੈਂ ਕਿਹਨੂੰ ਕਿਹਨੂੰ ਪੈਸੇ ਦੇਈ ਜਾਊਂਗਾ? ਕੋਰਟ ਦੇ ਵਿੱਚ ਬਹੁਤ ਪੈਸਾ ਲਵਾਤਾ ਜੀ ਮੇਰਾ, ਘੱਟੋ ਘੱਟ ਵੀ ਇਹਨਾਂ ਨੇ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਇਆ ਮੇਰਾ ਕੋਰਟ 'ਚ ਲਵਾਤਾ ਜੀ ਚਾਰ ਸਾਲਾਂ ਦੇ ਵਿੱਚ। ਵਕੀਲ ਕਰੇ ਮੈਂ ਸਾਰਾ ਕੁਛ, ਸਾਰਾ ਮੇਰੇ ਹੱਕ ਦੇ ਵਿੱਚ ਹੈ ਜੀ, ਕੋਈ ਕੇਸ ਨਹੀਂ ਚੱਲਦਾ, ਕੋਈ ਉਹ ਤੇ ਸਟੇ ਨਹੀਂ ਹੈਗੀ, ਕੋਈ ਉਹ ਨਹੀਂ। ਬਾਕੀ ਇੱਕ ਆਪਣਾ ਘਰਾਚੋਂ ਸਾਹਿਬ ਨੇ ਆਪਣੇ ਕਿਸਾਨ ਯੂਨੀਅਨ ਦੇ ਅੱਗੋਂ, ਉਹਨਾਂ ਦਾ ਨਾਮ ਮਨਜੀਤ ਸਿੰਘ ਨੇ, ਉਹ ਕਹਿ ਰਹੇ ਨੇ ਵੀ ਕੁਰਕੀ ਦੀ ਜ਼ਮੀਨ ਦੀ।
ਮਨਜੀਤ ਸਿੰਘ।
ਇਹ ਕੁਰਕੀ ਹੁੰਦੀ ਹੈ ਜੀ ਸਰਕਾਰ ਦੀ, ਇਹ ਜ਼ਮੀਨ ਮੇਰੀ ਹੈ ਜੀ, ਮੈਂ ਖਰੀਦੀ ਹੋਈ ਹੈ, ਉਹਦੀ ਕੁਰਕੀ ਨਹੀਂ। ਬਾਕੀ ਮੇਰੇ ਭਰਾ ਤੀ, ਮੇਰੇ ਭਤੀਜੇ ਤੀ ਉੱਥੇ, ਮੇਰੇ ਰਿਸ਼ਤੇਦਾਰ ਤੀਗੇ, ਚਾਚੇ ਤਾਏ ਦੀ ਮੇਰੇ, ਉਹ ਗੁੰਡੇ ਦੱਸ ਰਿਹਾ ਸਾਨੂੰ ਵੀ ਗੁੰਡੇ ਇਕੱਠੇ ਕਰਕੇ ਕਬਜ਼ਾ ਲੈਣਾ ਇਹਨੇ। ਪ੍ਰਸ਼ਾਸਨ ਨਾਲ ਗਏ ਆ ਜੀ, ਐਸਐਚਓ ਸਾਹਿਬ ਸਾਡੇ ਨਾਲ ਤੀ, ਸਾਰਾ ਪ੍ਰਸ਼ਾਸਨ ਸੀਗਾ ਉੱਥੇ, ਕੋਈ ਸਾਡੇ ਕਿੰਤੂ ਪਰੰਤੂ ਨਹੀਂ। ਸਾਨੂੰ ਕਿਹਾ ਐਸਐਚਓ ਸਾਹਿਬ ਨਾਲ ਲੈ ਕੇ ਕਿ ਥਾਣੇ 'ਚ ਅਸੀਂ ਗਏ ਆ ਜੀ ਨਾਲ ਉਹਨਾਂ ਦੇ, ਸਾਈਡ ਤੇ ਖੜਾ ਤੇ ਐਸਐਚਓ ਨੇ ਸਾਹਿਬ ਨੇ ਖੜਾ ਕੇ ਰੱਖਿਆ ਉੱਥੇ। ਤਹਿਸੀਲਦਾਰ ਸਾਹਿਬ ਨਹੀਂ ਪਹੁੰਚੇ ਜੀ ਮੌਕੇ ਤੇ, ਟਾਲ ਮਟੋਲ ਕਰੀ ਗਏ ਜੀ। ਤਹਿਸੀਲਦਾਰ ਸਾਹਿਬ ਪਹੁੰਚੇ ਨਹੀਂ ਜੀ। ਕਬਜ਼ਾ ਮੈਨੂੰ ਸਵੇਰੇ ਅੱਠ ਅੱਠ ਵਜੇ ਦਾ ਬੁਲਾਇਆ, ਸਾਢੇ ਸੱਤ ਵਜੇ ਦਾ ਬੁਲਾ ਰਹੇ ਉੱਥੇ, ਐ ਮੰਨ ਕੇ ਚਲੋ ਹੋ ਗਿਆ ਸ਼ਾਮ ਸਾਨੂੰ ਚਾਰ ਪੰਜ ਵੱਜ ਗਏ ਜੀ। ਚਾਰ ਪੰਜ ਵਜੇ ਆ ਰਹੇ ਨੇ, ਅਸੀਂ ਉਲਝ ਗਏ ਤੀ, ਐ ਹੋ ਗਏ ਤੀ ਜੀ, ਟਾਲ ਮਟੋਲ ਕਰੀ ਜਾਂਦੇ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਤੇ ਤਹਿਸੀਲਦਾਰ ਸਾਹਿਬ ਨਹੀਂ ਮੌਕੇ ਤੇ ਪਹੁੰਚੇ। ਕੱਲ ਫੇਰ ਟਾਲ ਮਟੋਲ ਕਰਕੇ ਮੇਰਾ ਖਰਚਾ ਕਰਵਾ ਕੇ ਜੀ, ਕੱਲ ਫੇਰ ਉਹਨਾਂ ਨੇ ਜਵਾਬ ਦਿੱਤਾ ਮੈਨੂੰ। ਅੱਜ ਫੇਰ ਇਹ ਆਗੂ ਨੇ ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹ ਧੱਕਾ ਕਰ ਰਹੇ ਨੇ, ਉਹ ਥਾਣੇ ਨੂੰ ਘੇਰੀ ਖੜੇ ਨੇ ਜੀ। ਨਾਲੇ ਮੈਨੂੰ ਕਹੀ ਜਾਂਦੇ ਨੇ ਵੀ ਤੂੰ ਕਬਜ਼ਾ ਲੈ ਕੇ ਦੇਖੀ, ਐ ਕਰਦਾ, ਐ ਫਲਾਣਾ ਕਰ ਦਾਂਗੇ, ਧਮਕੀਆਂ ਦੇ ਰਹੇ ਨੇ ਜੀ ਮੈਨੂੰ। ਬਸ ਪੈਸਾ ਬਟੋਰਨ ਦੀ ਮਾਰੇ ਮੇਰੇ ਨਾਲ ਬਹੁਤ ਧੱਕਾ ਹੋ ਰਿਹਾ ਜੀ। ਕੋਈ ਸਰਕਾਰ ਨਹੀਂ ਸੁਣਵਾਈ ਕਰ ਰਹੀ ਜੀ।
ਪਹਿਲਾਂ ਅਕਾਲੀ ਦਲ ਵੀ ਆ ਗਏ, ਕਾਂਗਰਸ ਵੀ ਆ ਗਈ, ਹੁਣ ਆਮ ਆਦਮੀ ਪਾਰਟੀ ਵਾਲਾ ਕੋਈ ਸੁਣਵਾਈ ਨਹੀਂ ਕਰ ਰਿਹਾ। ਐਮਐਲਏ ਸਾਹਿਬ ਲਈ ਵੀ ਬਥੇਰੀ ਵਾਰੀ ਜਾ ਆਏ, ਕੋਈ ਸੁਣਵਾਈ ਨਹੀਂ ਹੋ ਰਹੀ ਜੀ ਮੇਰੀ। ਮੁੰਡੇ ਦੇ।
ਕੀ ਨਾਮ ਵੀਰੇ?
ਅਮਰੀਕ ਸਿੰਘ, ਪਿੰਡ ਗੰਗਾ ਸਿੰਘ ਵਾਲਾ।
ਅਮਰੀਕ ਜੀ, ਅਹ, ਅੱਜ ਇਕੱਠੇ ਹੋਏ ਹੋ, ਕੀ ਮਸਲਾ?
ਮਸਲਾ ਤਾਂ ਇਹ ਹੈ ਜੀ, ਪੰਜਾਬ 'ਚ ਇਹ ਜਿਹੜਾ ਨਵਾਂ ਮਾਫੀਆ ਪੈਦਾ ਹੋਣ ਲੱਗ ਗਿਆ, ਇਹ ਸਾਡੇ ਪੰਜਾਬ ਲਈ ਘਾਤਕ ਹੈ, ਵਪਾਰੀ ਵਰਗ ਲਈ ਵੀ ਘਾਤਕ ਹੈ। ਘਾਤਕ ਕਿਉਂ ਹੈ? ਕਿਸਾਨੀ ਦੇ ਨਾਮ ਤੇ ਜਿਹੜੇ ਫਿਰਦੇ ਨੇ ਵੀ ਅਸੀਂ ਕਿਸਾਨ ਆ, ਕਿਸਾਨ ਖੇਤਾਂ 'ਚ ਕਿਰਤ ਕਰਨ ਵਾਲਾ ਹੁੰਦਾ, ਨਾ ਕਿ ਜੇ ਕਿਸੇ ਦੀ ਜ਼ਮੀਨ ਹੈ ਉੱਥੇ ਜਾ ਕੇ ਬੈਠਣਾ ਵੀ ਹਾਂ ਜੀ ਅਸੀਂ ਇਹ ਤੇ ਕਬਜ਼ਾ ਨਹੀਂ ਹੋਣ ਦਿੰਦੇ। ਦਲਵੀਰ ਸਿੰਘ ਦੇ ਨਾਮ ਤੇ ਸਭ ਕੁਝ ਹੈ, ਰਜਿਸਟਰੀ ਹੈ, ਇੰਤਕਾਲ ਚੜ੍ਹਿਆ ਹੋਇਆ ਹੈ, ਵੰਡ ਹੋਈ ਹੋਈ ਹੈ, ਕੋਈ ਉਹ ਤੇ ਕੇਸ ਨਹੀਂ, ਫਰਦ ਕਢਾ ਕੇ ਜਦੋਂ ਮਰਜ਼ੀ ਕੋਈ ਵੀ ਚੈੱਕ ਕਰ ਸਕਦਾ, ਕੋਈ ਉਹ ਤੇ ਲੋਨ ਨਹੀਂ, ਸਾਰਾ ਕੁਝ ਇਹਦਾ ਹੱਕ ਹੈ। ਇਹਦੇ ਹੱਕ ਤੋਂ ਉੱਥੇ ਜਾ ਕੇ ਇਹ ਬਹਿੰਦੇ ਨੇ ਜਿਹੜੇ ਆਸੇ-ਪਾਸੇ ਤੋਂ ਪਿੰਡਾਂ ਤੋਂ ਗੁੰਡੇ ਇਕੱਠੇ ਹੁੰਦੇ ਨੇ, ਉਹ ਗੁੰਡੇ ਸਾਨੂੰ ਦੱਸ ਰਹੇ ਨੇ ਸਾਡਾ ਭਾਈਚਾਰਾ, ਮੇਰੀ ਮਾਸੀ ਦਾ ਮੁੰਡਾ, ਸਾਕੇ ਤਾਏ ਚਾਚਿਆਂ ਦੇ ਅਸੀਂ ਖੜਾਂਗੇ ਨਾਲ, ਸਾਡੀ ਜਗ੍ਹਾ ਇਹ। ਅਸੀਂ ਉੱਥੇ ਕੁਰਕਰੀ ਕਹਿੰਦੇ ਨੇ, ਕੁਰਕਰੀ ਕੁਰਕਰੀ ਤਾਂ ਸਰਕਾਰ ਕਰਦੀ ਹੁੰਦੀ ਹੈ ਜੇ ਬੈਂਕ ਲੋਨ ਹੋਵੇ। ਬੈਂਕ ਲੋਨ ਕੀ, ਅਸੀਂ ਪੈਸੇ ਦੇ ਕੇ ਖਰੀਦੀਏ, ਅਸੀਂ ਇਹ ਸਾਡੇ ਕੋਲੇ ਉਹਦੀ ਮਾਲਕੀ ਹੈਗੀ, ਅਸੀਂ ਮਾਲਕ ਬਣਨਾ, ਇਹ ਸਾਨੂੰ ਬਣਨ ਨਹੀਂ ਦਿੰਦੇ, ਧੱਕਾ ਕਰਦੇ ਨੇ। ਸਰਕਾਰ ਨੂੰ ਬਾਰ-ਬਾਰ ਇਹ ਗੱਲ ਦੀ ਬੇਨਤੀ ਹੋ ਰਹੀ ਹੈ ਵੀ ਇਹ ਜਿਹੜਾ ਨਵਾਂ ਮਾਫੀਆ ਪੈਦਾ ਹੋਣ ਲੱਗ ਗਿਆ, ਨਾਲੇ ਨੌਕਰੀਆਂ 'ਚ ਧੱਕਾ ਹੋਣ ਲੱਗ ਗਿਆ ਵੀ ਸਾਡਾ ਆਹ ਬੰਦਾ ਤਾਂ ਕਿਸਾਨੀ ਅੰਦੋਲਨ 'ਚ ਮਰ ਗਿਆ, ਮਰਿਆ ਘਰੇ ਹੈ, ਦੋ ਹਜ਼ਾਰ ਗਿਆਰਾਂ ਦਾ ਬੰਦਾ ਮਰਿਆ ਹੋਇਆ, ਕਹਿੰਦੇ ਉਹਦੀ ਐਪਲੀਕੇਸ਼ਨ ਡੀਸੀ ਸਾਹਿਬ ਤੇ ਪਹੁੰਚ ਗਈ। ਕੀ ਬਣੂਗਾ ਵੀ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ ਉਹਨਾਂ ਦਾ ਕੀ ਬਣੂਗਾ? ਉਹਨਾਂ ਦੇ ਹੱਕ ਖੋਏ ਜਾ ਰਹੇ ਨੇ, ਨੌਕਰੀਆਂ ਤਾਂ ਇਹੀ ਲੈ ਜਾਣਗੇ। ਇਹ ਗੁੰਡੇ ਨੇ, ਗੁੰਡਿਆਂ ਨੂੰ ਨੌਕਰੀਆਂ ਮਿਲੀ ਜਾਂਦੀਆਂ ਨੇ, ਬਾਕੀ ਤਾਂ ਫਿਰ ਰਹਿ ਜਾਣਗੇ ਜਿਹੜੇ ਮਿਹਨਤ ਕਰਦੇ ਨੇ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਨੌਜਵਾਨਾਂ ਨੂੰ ਵੀ ਇਕੱਠੇ ਹੋ ਜਾਓ ਇੱਕ ਏਜੰਡੇ ਥੱਲੇ, ਇਹਨਾਂ ਦੀ ਗੁੰਡਾਗਰਦੀ ਖਿਲਾਫ ਜੇ ਇਕੱਠੇ ਹੋਵੋਗੇ, ਅੱਜ ਸਾਡੇ ਨਾਲ ਨਜਾਇਜ਼ ਹੋ ਰਹੀ ਹੈ, ਕੱਲ੍ਹ ਨੂੰ ਉਹਨਾਂ ਨਾਲ ਨਜਾਇਜ਼ ਹੋਊਗੀ, ਕਿਸੇ ਹੋਰ ਨਾਲ ਹੋਊਗੀ। ਇਹ ਇੱਕ ਏਜੰਡੇ ਥੱਲੇ ਇਕੱਠੇ ਹੋ ਜਾਓ, ਇੱਕ ਬੰਦੇ ਦੀ ਆਪਾਂ ਯੂਨੀਅਨ ਬਣਾਓ, ਕੁਝ ਵੀ ਕਰੋ, ਇਹਨਾਂ ਦੇ ਖਿਲਾਫ ਖੜੇ ਹੋ ਜਿੱਥੇ ਇਹ ਜਾਂਦੇ ਨੇ। ਅਸੀਂ ਸੱਚ ਬੋਲ ਰਹੇ ਹਾਂ, ਜੇ ਸਾਡੀ ਕੋਈ ਸੱਚ 'ਚ ਇੱਕ ਵੀ ਉਹ ਹੈ ਮਤਲਬ ਖੋਟ ਹੈ ਤਾਂ ਅਸੀਂ ਦੇਣਦਾਰ ਹਾਂ। ਇਹ ਮਗਵਾਲ ਤੋਂ ਭੋਲਾ, ਇੱਕ ਭੋਲਾ ਹਾਂ, ਉਹ ਦੁੱਧ ਦੀ ਡੈਰੀ ਕਰਦਾ ਸੀ, ਮਿਹਨਤ ਕਰਦਾ ਕਰਦਾ ਜਦੋਂ ਇੱਧਰੋਂ ਦੋ ਪੈਸੇ ਬਣਨ ਲੱਗੇ, ਬਲੈਕਮੇਲ ਕਰਨ ਲੱਗ ਗਿਆ ਲੋਕਾਂ ਨੂੰ।
ਕਰਮਜੀਤ ਭੋਲਾ,
ਸਾਨੂੰ ਕਹਿੰਦਾ ਦੇ ਦਿਓ ਦੋ ਲੱਖ, ਕਿੱਥੋਂ ਦੇ ਦਈਏ ਵੀ ਅਸੀਂ ਪ੍ਰਵੀਨ ਕੁਮਾਰ ਤੋਂ ਪੈਸੇ ਦੇ ਕੇ ਰਜਿਸਟਰੀ ਲਿੱਤੀ ਹੈ, ਕਿੱਥੋਂ ਦੇ ਦਈਏ ਤੈਨੂੰ? ਆਪਦੇ ਆਪਦੇ ਦੋਏ ਜਵਾਕ ਉਹ ਨੌਕਰੀਆਂ ਲਵਾ ਗਿਆ, ਉਹਦੇ ਮਾਂ ਉਹਦੀ ਘਰੇ ਮਰੀ, ਬਾਪ ਘਰੇ ਮਰਿਆ, ਦੋਏ ਜਵਾਕਾਂ ਨੂੰ ਪੰਜ ਪੰਜ ਲੱਖ ਰੁਪਈਆ ਦਵਾਇਆ। ਇਨਕੁਆਇਰੀ ਹੋਣੀ ਚਾਹੀਦੀ ਹੈ, ਜੇ ਪ੍ਰਸ਼ਾਸਨ ਸਾਡੀ ਕਿਤੇ ਵੀ ਇਹ ਸੁਣਦਾ, ਇਹਦੀ ਇਨਕੁਆਇਰੀ ਲਾਜ਼ਮੀ ਹੋਣੀ ਚਾਹੀਦੀ ਹੈ ਤੇ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ, ਪੂਰਾ ਪਰਿਵਾਰ ਇਹਨਾਂ ਦਾ ਅੰਦਰ ਜਾਣਾ ਚਾਹੀਦਾ। ਇਹ ਝੂਠ ਦੇ ਉਹ ਨੇਗੇ। ਬਾਕੀ ਇੰਨੀ ਕੁ ਬੇਨਤੀ ਹੈ ਵੀ ਸਾਡੀ ਸੁਣਵਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।